ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ ਤੇ ਸੌਖਾ ਨਹੀਂ ਕਬੱਡੀ ਦਾ ਸਟਾਰ ਬਣਨਾ, ਪੈਂਦੀ ਆ ਜਵਾਈਆਂ ਵਾਂਗੂ ਜਾਨ ਸਾਂਭਣੀ।
ਸੁੱਖਾ ਮੰਗਾ ਆ ਗਿਆ ਮੇਰੇ ਮਿੱਤਰੋ। ਇੱਕ ਮਿਲੀਅਨ ਮੀਲ, ਦਸ ਲੱਖ ਬੰਦਾ, ਦਸ ਲੱਖ ਬੰਦਾ ਵੇਖ ਗਿਆ ਚੈਂਪੀਅਨਸ਼ਿਪ ਨੂੰ। ਆਓ ਸਾਹਮਣੇ।
ਕੋਈ ਗੱਲ ਨਹੀਂ, ਕੋਈ ਗੱਲ, ਕੋਈ ਵੀ ਗੱਲ ਨਹੀਂ, ਕੋਈ ਵੀ ਗੱਲ ਨਹੀਂ। ਇਹਨੂੰ ਪਿਆਰ ਨਾਲ ਕਹਿੰਦਾ ਇੱਕੋ ਮਿੰਟ ਹੀ। ਮੈਂ ਇੱਕ ਗੱਲ ਮੰਨਦਾ, ਮੈਨੂੰ ਬਾਈ ਤੇਈ ਸਾਲ ਹੋ ਗਏ ਕਮੈਂਟਰੀ ਕਰਦੇ ਨੂੰ, ਜਿਹੜੇ ਟੂਰਨਾਮੈਂਟ ਦੇ ਵਿੱਚ ਵੱਡੇ ਇਕੱਠ ਦੇ ਵਿੱਚ ਮੇਰੇ ਵੀਰੋ ਇਸ ਤਰ੍ਹਾਂ ਦਰਵੇਸ਼ ਆ ਜੇ ਨਾ, ਉਹ ਟੂਰਨਾਮੈਂਟ ਸਫਲ ਹੁੰਦਾ ਹੈ। ਆ ਅੱਜ ਦਾ ਮੇਲਾ ਜਿਹੜਾ ਹੈ ਉਹ ਸਫਲ ਹੈ। ਕਹਿੰਦਾ ਵਫਾਦਾਰੀ ਦੀ ਜੇਕਰ ਗੱਲ ਕਰੀਏ ਤਾਂ ਕੁੱਲ ਦੁਨੀਆ ਤੋਂ ਉੱਤੇ, ਉੱਠ ਬੁੱਲਿਆ ਉੱਠ ਨਾਮ ਧਿਆ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਆਓ ਮੇਰੇ ਵੀਰੋ, ਦਰਵੇਸ਼ ਗਰਾਊਂਡ ਦੇ ਵਿੱਚ ਹੈ, ਇਹ ਵੱਡੀ ਗੱਲ ਹੈ। ਆਓ ਸਾਹਮਣੇ।